ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਸ਼ਹੀਦੀ ਦਿਨ ਚੱਲ ਰਹੇ ਨੇ, ਗੁਰੂ ਪਾਤਸ਼ਾਹ ਦੇ ਦਿਨ ਚੱਲ ਰਹੇ ਹਨ। ਛੋਟੇ ਸਾਹਿਬਜ਼ਾਦਿਆਂ ਦਾ ਸਾਕਾ ਜਿਹੜਾ ਇਸ ਮਹੀਨੇ ਹੋਇਆ, ਪੋਹ ਦੇ ਮਹੀਨੇ। ਆਓ ਆਪਾਂ ਕੋਈ ਧਾਰਮਿਕ ਵਿਚਾਰ ਕਰੀਏ ਵੀਰ ਰਵਨੀਤ ਸਿੰਘ ਜੀ ਦੇ ਨਾਲ। ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਪਹਿਲੋਂ ਸਰਬੰਸ ਦਾਨੀ ਕਲਗੀਧਰ ਪਿਤਾ ਦੇ ਫਤਿਹ ਦਾ ਸਾਂਝ ਸਾਂਝ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਣਾ ਵਿਸ਼ਾ ਵੀ ਚਾਰ ਸਾਹਿਬਜ਼ਾਦਿਆਂ ਦਾ ਇਤਿਹਾਸ, ਫਤਿਹਗੜ੍ਹ ਸਾਹਿਬ ਦਾ ਇਤਿਹਾਸ ਬਾਰੇ ਆਪਾਂ ਚਾਨਣਾ ਪਾਈਏ ਚਾਰ ਸਾਹਿਬਜ਼ਾਦਿਆਂ ਦੇ, ਕਿਉਂਕਿ ਇਹ ਪੋਹ ਦਾ ਮਹੀਨਾ ਚੱਲ ਰਿਹਾ ਹੈ।
ਹੂੰ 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 ਹੂੰ
ਛੇ ਪੋਹ ਤੋਂ ਲੈ ਕੇ ਤੇਰ੍ਹਾਂ ਪੋਹ ਤੱਕ ਇਹ ਇਤਿਹਾਸ ਹੈ।
ਹੂੰ
ਕਿਉਂਕਿ ਜਦੋਂ ਚਾਰ ਸਾਹਿਬਜ਼ਾਦੇ, ਜਦੋਂ ਆਪਣਾ ਅਨੰਦਪੁਰ ਸਾਹਿਬ ਤੋਂ ਜਦੋਂ ਆਪਾਂ ਜਦੋਂ ਪਹਾੜੀ ਰਾਜੇ ਅਤੇ ਔਰੰਗਜ਼ੇਬ ਨੇ ਜਦੋਂ ਘੇਰਾ ਪਾਇਆ ਸੀ, ਲਗਾਤਾਰ ਅੱਠ ਮਹੀਨੇ ਘੇਰਾ ਚੱਲਿਆ, ਮਤਲਬ ਸਾਰਾ ਰਾਸ਼ਨ ਪਾਣੀ ਅੰਦਰ ਨਾ ਜਾਵੇ।
ਹੂੰ ਹੂੰ
ਫਿਰ ਗੁਰੂ ਗੋਬਿੰਦ ਸਿੰਘ ਨੂੰ ਫਿਰ ਚਿੱਠੀਆਂ ਲਿਖੀਆਂ ਔਰੰਗਜ਼ੇਬ ਸਰਹੰਦ ਉਹਨਾਂ ਪਹਾੜੀ ਪਹਾੜੀ ਰਾਜਿਆਂ ਨੇ ਵੀ ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਗਊ ਦੀ ਕਸਮ ਖਾਂਦੇ ਹਾਂ, ਗਊ ਦੀ ਰਬੜ ਬਣਾ ਕੇ ਗਊ ਦੀ ਕਸਮ ਖਾਧੀ ਵੀ ਅਸੀਂ ਤੁਹਾਨੂੰ ਮਤਲਬ ਕੋਈ ਆਪਾਂ ਹਮਲਾ ਨਹੀਂ, ਕੋਈ ਨਹੀਂ, ਵੀ ਆਪਾਂ ਪ੍ਰੇਮ ਨਾਲ ਸਾਰੀ ਗੱਲਬਾਤ ਹੋ ਜਾਈਏ।
ਹੂੰ ਹੂੰ
ਅਤੇ ਉਦੋਂ ਜਦੋਂ ਅਨੰਦਪੁਰ ਸਾਹਿਬ ਤੋਂ ਚਾਲੇ ਪਾਏ, ਸਾਰਾ ਪਰਿਵਾਰ, ਮਾਤਾ ਗੁਜਰੀ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ ਜਦੋਂ ਨਾਲ ਤੁਰੇ ਆ, ਪੰਜ ਪੋਹ ਤੋਂ ਛੇ ਪੋਹ ਤੋਂ ਫਿਰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਅਤੇ ਸੱਤ ਅਤੇ ਅੱਠ ਪੋਹ ਨੂੰ ਫਿਰ ਜਦੋਂ ਆਪਾਂ ਸਰਸਾ ਦੇ ਕੰਢੇ ਆਏ, ਉਤੋਂ ਉਦੋਂ ਹੜ੍ਹ ਆ ਚੁੱਕਿਆ ਸੀ।
ਹੂੰ
ਉਦੋਂ ਫਿਰ ਪਰਿਵਾਰ ਦਾ ਵਿਛੋੜਾ ਆ ਗਿਆ। ਗੁਰੂ ਗੋਬਿੰਦ ਸਿੰਘ ਨਾਲ ਛੋ ਸਾਹਿਬਜ਼ਾਦੇ, ਦੋ ਸਾਹਿਬਜ਼ਾਦੇ ਅਤੇ ਪੰਜ ਪਿਆਰੇ, ਬਾਬਾ ਬਿਧੀ ਚੰਦ, ਬਾਬਾ ਉਦੇ ਸਿੰਘ ਹੁਣੀ, ਉਹ ਵੱਖ ਹੋ ਗਏ। ਮਾਤਾ ਗੁਜਰੀ ਨਾਲ ਦੋ ਸਾਹਿਬਜ਼ਾਦੇ ਉਹ ਸਹੇੜੀ ਨੂੰ ਮੋਰਿੰਡੇ ਵੱਲ ਨੂੰ ਹੋ ਗਏ। ਉੱਥੋਂ ਫਿਰ ਪਰ ਪਰਿਵਾਰ ਦਾ ਵਿਛੋੜਾ ਸ਼ੁਰੂ ਹੋ ਗਿਆ। ਸੱਤ ਪੋਹ 'ਤੇ ਫਿਰ ਆਪਣਾ ਸਰਸਾ ਦੇ ਅੱਠ ਅਤੇ ਨੌ ਪੋਹ ਫਿਰ ਆਪਣਾ ਜਿਹੜੇ ਮਾਤਾ ਗੁਜਰੀ ਨੇ ਦੋ ਸਾਹਿਬਜ਼ਾਦੇ ਸੀ, ਉਹ ਫਿਰ ਮਾਤਾ ਗੰਗੂ ਇਹ ਗੰਗੂ ਨਾਲ ਜਾ ਕੇ ਸਹੇੜੀ ਚਲ ਗਏ ਉਹਦੇ ਘਰੇ ਵੀ ਆ ਜਾਓ, ਤੁਹਾਨੂੰ ਮਤਲਬ ਵਿਸ਼ਰਾਮ ਵਿਸ਼ਰਾਮ ਕਰੋ ਤੁਸੀਂ, ਇਹ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ ਜੋ। ਜਦੋਂ ਫਿਰ ਗੰਗੂ ਦੇ ਘਰੇ ਗਏ, ਉਹਨੇ ਫਿਰ ਵੇਖਿਆ ਵੀ ਆਪਣਾ ਪ੍ਰਸ਼ਾਦਾ ਪਾਣੀ ਛਕਾ ਕੇ ਅਤੇ ਉਹ ਉਹ ਥੋੜ੍ਹਾ ਜਿਹਾ ਗੰਗੂ ਥੋੜ੍ਹਾ ਜਿਹਾ ਨਾ ਉਹਦੇ ਮਨ 'ਚ ਵੀ ਇਹ ਸੀ ਵੀ ਚੱਲ ਮੋਹਰਾਂ ਦੀ ਥਾਲੀ ਸੀ ਮਾਤਾ ਗੁਜਰੀ ਕੋਲ ਜੀ, ਅਤੇ ਉਹ ਫਿਰ ਥੋੜ੍ਹਾ ਜਿਹਾ ਉਹ ਉਹਦੇ ਦਿਲ 'ਚ ਆ ਗਿਆ ਵੀ ਚੱਲ ਮੋਹਰਾਂ ਦੀ ਥਾਲੀ ਆ। ਇਸ ਕਰਕੇ ਉਹ ਜਦੋਂ ਉਹ ਉਹ ਵਿਚਾਰ ਕਰਨ ਦਿਆ ਵੀ ਚੱਲ ਮਾਤਾ ਗੁਜਰੀ ਛੋਟੇ ਸਾਹਿਬ ਸੋ ਸੌ ਜਾਂਦੇ ਆ ਅਤੇ ਫਿਰ ਆਪਾਂ ਮੈਂ ਮੋਹਰਾਂ ਦੀ ਥਾਲੀ ਚੱਕ ਲੂੰਗਾ। ਅਤੇ ਉਹ ਫਿਰ ਮਾਤਾ ਗੁਜਰੀ ਜੀ ਰਾਤ ਸਾਰਾ ਦਿਨ ਸਿਮਰਨ ਕਰਦੇ ਰਹੇ ਅਤੇ ਮਾਤਾ ਉਹਨੇ ਫਿਰ ਜਾ ਕੇ ਮੋਰਿੰਡੇ ਥਾਣੇ 'ਚ ਕੋ ਜਿੱਥੇ ਕੋਤਵਾਲੀ ਦੇ ਮਤਲਬ ਗੁਰਦੁਆਰਾ ਬਣਿਆ ਵਾ ਥੱਲੇ, ਜਿੱਥੇ ਇਹਨਾਂ ਸਾਹਿਬਜ਼ਾਦਿਆਂ ਨੂੰ ਰੱਖਿਆ ਸੀ, ਫਿਰ ਉਹਨੇ ਜਾ ਕੇ ਥਾਣੇ 'ਚ ਇਤਲਾਹ ਦਿੱਤੀ ਵੀ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਮੇਰੇ ਘਰੇ ਆ। ਉਹਨੇ ਫਿਰ ਜਾ ਕੇ ਲੂਤੀ ਲਾ ਕੇ ਅਤੇ ਫਿਰ ਉਹਨਾਂ ਨੂੰ ਇਹ ਸਰਹੰਦ ਦੇ ਸੂਬੇਦਾਰ ਨੂੰ ਕਹਿ ਤਾ ਵੀ ਇਹ ਮੇਰੇ ਕੋਲ ਆ। ਫਿਰ ਉੱਧਰ ਅਤੇ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਦੋ ਸਾਹਿਬਜ਼ਾਦੇ ਸੀ, ਉਹ ਚਮਕੌਰ ਦੀ ਗੜੀ ਵੱਲ ਫਿਰ ਉੱਧਰ ਚਲ ਗਏ, ਚਮਕੌਰ ਦੀ ਗੜੀ ਵੱਲ ਨੂੰ।
ਜਾ ਕੇ ਫਿਰ ਪਿੰਡ ਡੋਰ ਟੂ ਡੋਰ ਪਿੰਡ ਜਾ ਕੇ ਅਤੇ ਫਿਰ ਉਹ ਚਮਕੌਰ ਦੀ ਗੜੀ, ਜਿੱਥੇ ਦਸ ਲੱਖ ਦਾ ਘੇਰਾ, ਚਾਲੀ ਸਿੰਘਾਂ ਨੇ ਡਟ ਕੇ ਇੱਕ ਇੱਕ ਸਿੰਘ ਨੇ ਸਵਾ ਸਵਾ ਲੱਖ ਨਾਲ ਮੁਕਾਬਲਾ ਕੀਤਾ ਸੀ। ਉਹ ਫਿਰ ਜਿਹੜਾ ਮਾਤਾ ਗੁਜਰੀ ਨੇ ਦੋ ਛੋਟੇ ਸਾਹਿਬਜ਼ਾਦੇ ਸੀ, ਉਹ ਫਿਰ ਸਰਹੰਦ ਦੇ ਵਜ਼ੀਰਦਾਰ ਨੇ ਨੀਹਾਂ ਵਿੱਚ ਚਿਣਵਾ ਕੇ ਅਤੇ ਦੋ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ। ਜਦੋਂ ਬੇਹੋਸ਼ ਹੋ ਗਏ ਸੀ, ਫਿਰ ਉਹਨਾਂ ਦੀਆਂ ਗਰਦਨਾਂ 'ਤੇ ਫਿਰ ਕਲਮ ਕੀਤਾ ਅਤੇ ਜਦੋਂ ਠੰਡੇ ਬੁਰਜ 'ਚ ਜਦੋਂ ਪੇਸ਼ੀਆਂ ਹੋਈਆਂ, ਇੱਕ ਦੋ ਦਿਨ ਪੇਸ਼ੀਆਂ ਚੱਲੀਆਂ, ਦਸ ਗਿਆਰਾਂ ਬਾਰਾਂ ਪੋਹ ਨੂੰ ਪੇਸ਼ੀਆਂ ਹੋਈਆਂ, ਤੇਰ੍ਹਾਂ ਪੋਹ ਨੂੰ ਫਿਰ ਸ਼ਹੀਦੀ ਹੋਈ ਸੀ। ਇਹ ਦਸ ਗਿਆਰਾਂ ਪੋਹ ਨੂੰ ਮਤਲਬ ਪੇਸ਼ੀਆਂ ਆਈਆਂ ਸੀ ਵੀ ਇਹਨਾਂ ਨੂੰ ਆਪਾਂ ਜਦੋਂ ਨਾ ਦਰਵਾਜ਼ੇ ਜਦੋਂ ਸਰਹੰਦ ਜਦੋਂ ਲੱਗੀ ਸੀ ਨਾ ਮਾ ਇਹ ਸਾਰਿਆਂ ਦੇ, ਅਤੇ ਫਿਰ ਉਹਨਾਂ ਨੂੰ ਛੋਟੀ ਬਾਰੀ ਥਾਣੀ ਲੰਘਾਇਆ ਵੀ ਇਹ ਜਦੋਂ ਛੋਟੀ ਬਾਰੀ ਥਾਣੀ ਲੰਘਣਗੇ ਅਤੇ ਸਿਰ ਝੁਕਾਉਣਗੇ ਸਰਹੰਦ ਦਾ ਵਜ਼ੀਰਾਂ ਦਾ। ਪਰ ਉਹ ਉਹ ਗੁਰੂ ਦੇ ਖੂਨ ਰਿਸ਼ਤਾ ਸੀ, ਗੁਰੂ ਦੇ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ ਸੀ ਉਹ। ਉਹਨਾਂ ਫਿਰ ਆਪਣਾ ਪੈਰ ਦੀ ਜੁੱਤੀ ਪਹਿਲਾਂ ਨੋਕ 'ਤੇ ਵੀ ਇਹ ਪਹਿਲਾਂ ਪੈਰ ਦੀ ਜੁੱਤੀ ਨੋਕ ਤਾਂ ਕੀਤੀ, ਫਿਰ ਆਪਣਾ ਥੋੜ੍ਹਾ ਜਿਹਾ ਬੈ ਪਿੱਛੇ ਕਰਕੇ ਅਤੇ ਫਿਰ ਅਗਾਂਹ ਲੰਘੇ। ਅਤੇ ਇਸ ਉਹਨਾਂ ਜਾ ਕੇ ਦੋ ਦੋ ਦਿਨ ਕਚਹਿਰੀ ਲਾ ਕੇ ਅਤੇ ਫਿਰ ਉਹਨਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਹੌਸਲੇ ਬੁਲੰਦ ਸੀ। ਫਿਰ ਆਣ ਕੇ ਜਦੋਂ ਠੰਡੇ ਬੁਰਜ 'ਚ ਸਾਰੀ ਮਾਤਾ ਨੂੰ ਕਹਾਣੀ ਦੱਸੀ ਵੀ ਆਹ ਆਹ ਗੱਲਬਾਤ ਹੋਈ, ਸਾਨੂੰ ਝੁਕਾਉਣ ਦੀ ਕੋਸ਼ਿਸ਼ ਕੀਤੀ, ਪਰ ਪਰ ਦਾਦੀ ਮਾਂ ਨੇ, ਕਿਉਂਕਿ ਦਾ ਦਾਦਾ ਜੀ ਗੁਰੂ ਤੇਗ ਬਹਾਦਰ ਜੀ ਵੀ ਫਿਰ ਪੀੜ੍ਹੀ ਦਰ ਪੀੜ੍ਹੀ ਆਉਂਦੇ ਸੀ। ਅਤੇ ਗੁਰੂ ਤੇਗ ਬਹਾਦਰ ਜੀ ਜਦੋਂ ਦੇ ਇਹ ਆਪਣੇ ਗੁਰੂ ਗੋਬਿੰਦ ਸਿੰਘ ਨੌ ਸਾਲ ਦੀ ਉਮਰ ਦੇ ਵਿੱਚ ਸੀ ਅਤੇ ਉਹ ਖੇਡ ਕੇ ਆ ਰਹੇ ਸੀ ਆਪਣੇ ਬਾਲਕਾਂ ਨਾਲ, ਅਤੇ ਗੁਰੂ ਗੋਬਿੰਦ ਸਿੰਘ ਅਤੇ ਕਸ਼ਮੀਰੀ ਦੇ ਪੰਡਤ ਆਏ ਸੀ ਵੀ ਸਾਡਾ ਧਰਮ ਖਤਰੇ ਵਿੱਚ ਹੈ। ਅਤੇ ਗੁਰੂ ਤੇਗ ਬਹਾਦਰ ਨੇ ਸਾਰੀ ਗ ਇਹ ਆਪਣਾ ਵਿਚਾਰ ਸੁਣ ਕੇ ਕਸ਼ਮੀਰੀ ਪੰਡਤਾਂ ਨੂੰ, ਅਤੇ ਆ ਰਹੇ ਸੀ ਰੋਂਦੇ ਕੁਰਲਾਉਂਦੇ ਕਸ਼ਮੀਰੀ ਪੰਡਤ ਆਏ ਸੀ। ਅਤੇ ਉੱਧਰੋਂ ਗੁਰੂ ਗੋਬਿੰਦ ਸਿੰਘ ਨੌ ਸਾਲ ਦੀ ਉਮਰ ਵਿੱਚ ਆਏ ਸੀ ਅਤੇ ਉਹਨਾਂ ਕਿਹਾ ਵੀ ਇਹ ਕਸ਼ਮੀਰੀ ਪੰਡਤ ਕਿਉਂ ਵਰਲਾਪ ਕਰ ਰਹੇ ਨੇ? ਅਤੇ ਗੁਰੂ ਤੇਗ ਬਹਾਦਰ ਨੇ ਕਿਹਾ ਵੀ ਇਹਨਾਂ ਦਾ ਧਰਮ ਖਤਰੇ ਵਿੱਚ ਹੈ ਅਤੇ ਧਰਮ ਖਤਰੇ ਵਿੱਚ ਹੈ, ਕੋਈ ਮਹਾਨ ਯੋਧਾ, ਕੋਈ ਪਰਉਪਕਾਰੀ, ਨਿਤਨੇਮੀ, ਕੋਈ ਸਾਧੂ ਮਹਾਂਪੁਰਸ਼ ਇਹਨਾਂ ਦਾ ਧਰਮ ਬਚਾ ਸਕਦਾ। ਫਿਰ ਗੁਰੂ ਗੋਬਿੰਦ ਸਿੰਘ ਨੇ ਹੱਸ ਕੇ ਕਿਹਾ ਵੀ ਤੁਹਾਡੇ ਤੋਂ ਵੱਡਾ ਕਿਹੜਾ ਮ ਮਹਾਂਬਲੀ ਯੋਧਾ ਹੋ ਸਕਦਾ? ਫਿਰ ਇਸ ਕਰਕੇ ਗੁਰੂ ਤੇਗ ਬਹਾਦਰ ਨੇ ਕਿਹਾ ਵੀ ਜਾਓ, ਔਰੰਗਜ਼ੇਬ ਨੂੰ ਸਰਹੰਦ ਨੂੰ ਕਹਿ ਦਿਓ ਵੀ ਜੇ ਗੁਰੂ ਤੇਗ ਬਹਾਦਰ ਨੂੰ ਤੁਸੀਂ ਮਨਾ ਲਓਗੇ ਤਾਂ ਫਿਰ ਸਾਰਾ ਕਸ਼ਮੀਰੀ ਪੰਡਿਤ ਇਸਲਾਮ ਕਬੂਲ ਕਰ ਲਵੇਗਾ। ਇਸ ਕਰਕੇ ਇਹ ਗੁਰੂ ਤੇਗ ਬਹਾਦਰ ਨੇ ਦਿੱਲੀ ਚਾਲੇ ਪਾਏ ਸੀ ਅਤੇ ਆਪਣਾ ਗੁਰੂ ਤੇਗ ਬਹਾਦਰ ਜੀ ਨੇ ਸੀਸ ਸੀਸ ਦੀ ਬਲੀਦਾਨ ਦਿੱਤਾ ਸੀ। ਅਤੇ ਜਿਹੜਾ ਟੋਡਰ ਮੱਲ ਦਾ ਇਤਿਹਾਸ ਹੈ, ਬਾਬਾ ਟੋਡਰ ਮੱਲ ਨੇ ਜਦੋਂ ਠੰਡੇ ਬੁਰਜ 'ਚ ਦੋ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਸੀ ਗਰਮ ਗਰਮ, ਅਤੇ ਉਹਦਾ ਸਾਰਾ ਪਰਿਵਾਰ ਕੋਹਲੂ ਵਿੱਚ ਪੀਸ ਕੇ ਚਿਣਵਾ ਦਿੱਤਾ ਸੀ। ਉਹਨੇ ਬੜੀ ਤਕੜੀ ਬਹਾਦਰੀ ਵਿਖਾ ਕੇ ਅਤੇ ਸ਼ਹੀਦੀ ਪ੍ਰਾਪਤ ਕੀਤੀ ਸੀ। ਇਹ ਸਾਰਾ ਇਤਿਹਾਸ ਹੈ। ਬਸ ਅਰਦਾਸ ਬੇਨਤੀ ਹੈ ਵੀ ਆਪਣੇ ਪੰਜਾਬੀ ਨੌਜਵਾਨਾਂ ਨੂੰ ਮਾਝਾ ਮਾਲਵਾ ਦਾ ਥੋੜ੍ਹਾ ਨਾ ਪਰਹੇਜ਼ ਕਰਨਾ ਚਾਹੀਦਾ ਵਿਆਹ ਸ਼ਾਦੀਆਂ ਦਾ, ਵੀ ਥੋੜ੍ਹਾ ਜਿਹਾ ਪੋਹ ਦਾ ਆਪਾਂ ਨੂੰ ਸਰਹੰਦ ਫਤਿਹਗੜ੍ਹ ਸਾਹਿਬ ਦੇ ਵਿੱਚ ਆਪਾਂ ਨੂੰ ਜਾਣਾ ਚਾਹੀਦਾ, ਨਤਮਸਤਕ ਹੋਣਾ ਚਾਹੀਦਾ ਵੀ ਆਪਣੇ ਕਰਕੇ ਉਹਨਾਂ ਨੀਹਾਂ ਆਪਣੇ ਖੂਨ ਦੀਆਂ ਨੀਹਾਂ ਨੀਹਾਂ 'ਤੇ ਕਰਕੇ ਇਹ ਆਪਣਾ ਸਿੱਖ ਇਤਿਹਾਸ ਦਾ ਇਹ ਮਾਣ ਵਿੱਚ ਵਧਾਇਆ ਸੀ। ਅਤੇ ਇਸ ਕਰਕੇ ਥੋੜ੍ਹਾ ਜਦੋਂ ਆਪਾਂ ਰਾਤ ਨੂੰ ਸੌਂਦੇ ਹਾਂ, ਥੋੜ੍ਹਾ ਜਿਹਾ ਬੈੱਡ ਤੋਂ ਥੋੜ੍ਹਾ ਜਿਹਾ ਆਪਾਂ ਨੂੰ ਥੱਲੇ ਥੱਲੇ 'ਚ ਥੱਲੇ ਸੌਣਾ ਚਾਹੀਦਾ, ਕਿਉਂਕਿ ਸਾਦਾ ਅੱਜ ਕਿ ਚਲੋ ਲੰਗਰ ਵੀ ਲਾਉਣੇ ਆ, ਸਾਦੇ ਲੰਗਰ ਲਾਉਣੇ ਚਾਹੀਦੇ। ਇਹ ਇਤਿਹਾਸ ਆਪਣਾ ਛੇ ਪੋਹ ਤੋਂ ਲੈ ਕੇ ਤੇਰ੍ਹਾਂ ਪੋਹ ਤੱਕ, ਅਤੇ ਜਿਹੜੀ ਦੇਸੀ ਤਰੀਕ ਉਹ ਵੀਹ ਇੱਕੀ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ। ਇਹ ਇਤਿਹਾਸ ਆਪਣਾ ਚਾਰ ਸਾਹਿਬਜ਼ਾਦਿਆਂ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਦਾ ਅਨੰਦਪੁਰ ਸਾਹਿਬ ਤੋਂ ਕਿਲ੍ਹਾ ਛੱਡਣ ਤੋਂ ਸ਼ਹੀਦੀ ਸਾਰੇ ਇਤਿਹਾਸ ਹੈ। ਦਾਸ ਇੱਥੇ ਹੀ ਸਪੋਜ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਇਹ ਸਨ ਵੀਰ ਰਵਨੀਤ ਸਿੰਘ, ਜਿਨ੍ਹਾਂ ਨੇ ਇਤਿਹਾਸ ਸੁਣਾਇਆ, ਜਿੰਨਾ ਇਹਨਾਂ ਨੂੰ ਆਉਂਦਾ ਸੀ ਇਹਨਾਂ ਸੁਣਾ ਦਿੱਤਾ। ਇਹ ਵੀ ਧਾਰਮਿਕ ਵਿਚਾਰਾਂ ਨਾਲ ਕਾਫੀ ਜੁੜੇ ਹਨ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।